ਵਾਹਿਗੁਰੂ ਸਾਹਿਬ ਜੀਓ। ਆਦਿ ਪੁਰਖ ਆਦੇਸ ਹੈ, ਸਤਿਗੁਰ ਸਚ ਨਾਉ ਸਦਵਾਇਆ। ਆਦਿ ਪੁਰਖ ਆਦੇਸ ਹੈ, ਸਤਿਗੁਰ ਸਚ ਨਾਉ ਸਦਵਾਇਆ। ਚਾਰ ਵਰਨ ਗੁਰ ਸਿੱਖ ਕਰ, ਗੁਰਮੁਖ ਸੱਚਾ ਪੰਥ ਚਲਾਇਆ। ਸਾਧ ਸੰਗਤ ਮਿਲ ਗਾਵਦੀ, ਸਤਿਗੁਰ ਸ਼ਬਦ ਅਨਾਹਦ ਵਾਇਆ। ਗੁਰ ਸਾਖੀ ਉਪਦੇਸ਼ ਕਰ, ਆਪ ਤਰੈ ਸੰਸਾਰ ਤਰਾਇਆ। ਪਾਨ ਸੁਪਾਰੀ ਕਥ ਮਿਲ, ਚੂਨੇ ਰੰਗ ਸੁਰੰਗ ਚੜਾਇਆ। ਗਿਆਨ ਧਿਆਨ ਸਿਮਰਨ ਜੁਗਤ, ਗੁਰਮਤਿ ਮਿਲ ਗੁਰ ਪੂਰਾ ਪਾਇਆ। ਸਾਧ ਸੰਗਤ ਸੱਚਖੰਡ ਵਸਾਇਆ। ਸਾਧ ਸੰਗਤ ਸੱਚਖੰਡ ਵਸਾਇਆ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਪਾਵਨ ਚਰਨਾਂ ਦੇ ਵਿੱਚ ਜੁੜ ਬੈਠੇ ਭਾਗਾਂ ਵਾਲੇ ਗੁਰੂ ਪਿਆਰੇ ਗੁਰੂ ਸਵਾਰੇ ਸਤਸੰਗੀ ਜਨੋ, ਗੁਰੂ ਫਤਿਹ ਦੀ ਸਾਂਝ ਪਾਓ। ਆਖੋ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਮੁਖੋ ਆਪਾਂ ਭਾਈ ਗੁਰਦਾਸ ਸਾਹਿਬ ਜੀ ਦੀ 29ਵੀਂ ਵਾਰ ਆਰੰਭ ਕਰ ਰਹੇ ਹਾਂ। ਵਾਰ ਨੰਬਰ 28 ਸੀ, ਉਹਦੀਆਂ 22 ਪੌੜੀਆਂ ਸੀ ਜੋ ਸੰਪੂਰਨ ਹੋ ਗਈਆਂ ਨੇ, ਤੇ ਵਾਰ ਨੰਬਰ 29 ਅੱਜ ਆਪਾਂ ਆਰੰਭ ਕਰਨੀ ਹੈ। ਜਿਹੜੀ ਗੁਰਮੁਖੋ ਇਹ ਵਾਰ ਨੰਬਰ 29 ਹੈ, ਇਹਦੀਆਂ 21 ਪੌੜੀਆਂ ਨੇ।
ਤੋ ਭਾਈ ਗੁਰਦਾਸ ਸਾਹਿਬ ਜੀ ਨੇ ਮੰਗਲ ਕੀਤਾ ਧੰਨ ਗੁਰੂ ਨਾਨਕ ਸਾਹਿਬ ਸਤਿਗੁਰੂ ਪਾਤਸ਼ਾਹ ਦਾ, ਕਿਉਂਕਿ ਇਹ ਭਾਈ ਗੁਰਦਾਸ ਸਾਹਿਬ ਜੀ ਦਾ ਜੋ ਤਰੀਕਾ ਹੈ ਵਾਰਾਂ ਨੂੰ ਉਚਾਰਨ ਦਾ, ਉਹਦਾ ਆਧਾਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਹੈ। ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਨੂੰ ਗੁਰਮੁਖੋ ਜਦੋਂ ਭਾਈ ਗੁਰਦਾਸ ਸਾਹਿਬ ਜੀ ਨੇ ਆਪਣੀ ਕਲਮ ਦੇ ਨਾਲ ਲਿਖਿਆ, ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਸੇਵਾ ਆਪ ਲਈ। ਤੇ ਜਦੋਂ ਵੀ ਕਿਸੇ ਵੀ ਰਾਗ ਦਾ ਆਰੰਭ ਹੁੰਦਾ ਹੈ, ਕਿਸੇ ਬਾਣੀ ਦਾ ਆਰੰਭ ਹੁੰਦਾ ਹੈ, ਤੇ ਉਸ ਸਮੇਂ ਸਭ ਤੋਂ ਪਹਿਲਾਂ ਮੰਗਲ ਉਚਾਰਨ ਹੋਇਆ, ਜੋ ਅੰਕਿਤ ਹੋਇਆ ਬਾਣੀ ਅੰਦਰ। ਮੂਲ ਮੰਤਰ ਜੋ ਲਿਖਿਆ ਜਾਂਦਾ ਰਾਗ ਦੀ ਆਰੰਭਤਾ ਤੋਂ ਪਹਿਲਾਂ, ਜਾਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਲਿਖਿਆ ਜਾਂਦਾ, ਇਹ ਮੰਗਲ ਹੈ ਉਸ ਵਾਹਿਗੁਰੂ ਪਰਮੇਸ਼ਰ ਦਾ। ਇਸੇ ਤਰ੍ਹਾਂ ਜਦੋਂ ਭਾਈ ਗੁਰਦਾਸ ਸਾਹਿਬ ਜੀ ਆਪਣੀਆਂ ਵਾਰਾਂ ਨੂੰ ਆਰੰਭ ਕਰਦੇ ਨੇ ਤੇ ਗੁਰਮੁਖੋ ਮੰਗਲ ਉਚਾਰਨ ਕਰਦੇ ਨੇ। ਮੰਗਲ ਦਾ ਅਰਥ ਹੁੰਦਾ ਆਪਣੇ ਇਸ਼ਟ ਦੇ ਪ੍ਰਤੀ ਕਹੇ ਹੋਏ ਸਿਫਤ ਸਲਾਹ ਦੇ ਬਚਨ। ਤੇ ਭਾਈ ਗੁਰਦਾਸ ਸਾਹਿਬ ਜੀ ਨੇ ਜਿਹੜੇ ਉਹ ਗੁਰੂ ਨਾਨਕ ਸਾਹਿਬ ਨੂੰ ਹੀ ਆਪਣਾ ਇਸ਼ਟ ਮੰਨਦੇ ਨੇ, ਇਸ ਕਰਕੇ ਉਹਨਾਂ ਦਾ ਮੰਗਲ ਕਰਦੇ ਆ। ਤੋ ਭਾਈ ਗੁਰਦਾਸ ਸਾਹਿਬ ਜੀ ਇਸ ਪਹਿਲੀ ਆਪਣੀ ਪੌੜੀ ਦੇ ਵਿੱਚ ਹੀ ਬਚਨ ਕਰਦੇ ਨੇ, ਸਾਧ ਸੰਗਤ ਸੱਚਖੰਡ। ਬੋਲੋ ਇੱਕ ਵਾਰ, ਸਾਧ ਸੰਗਤ ਸੱਚਖੰਡ ਵਸਾਇਆ। ਜਿਹੜੀ ਸਕਰੀਨ ਚੱਲਦੀ ਪਈ ਹੈ ਨਾ ਗੁਰਮੁਖੋ, ਇਹਦਾ ਇੱਕੋ ਹੀ ਮਕਸਦ ਹੈ ਵੀ ਤੁਹਾਨੂੰ ਸਾਰਾ ਗੱਲ ਦਿਖਾਈ ਦੇਵੇ ਅੱਖਾਂ ਦੇ ਨਾਲ ਵੀ। ਤੋ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਕਿਰਪਾ ਕੀਤੀ, ਆਪਣੇ ਸਿੱਖਾਂ ਦੇ ਲਈ ਮਰਨ ਤੋਂ ਬਾਅਦ ਸੱਚਖੰਡ ਦੀ ਵਿਵਸਥਾ ਨਹੀਂ ਕੀਤੀ, ਜਿਉਂਦੇ ਸਿੱਖਾਂ ਨੂੰ ਸੱਚਖੰਡ ਬਖਸ਼ਿਆ। ਤੇ ਗੁਰਮੁਖੋ, ਜਿਉਂਦੇ ਸਿੱਖਾਂ ਲਈ ਸੱਚਖੰਡ ਕੀ ਹੈ? ਸਾਧ ਸੰਗਤ ਸੱਚਖੰਡ ਵਸਾਇਆ। ਸਾਧ ਸੰਗਤ ਰੂਪੀ ਸੱਚਖੰਡ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਜਿਉਂਦੇ ਹੀ ਸਿੱਖਾਂ ਦੇ ਲਈ ਵਸਾ ਦਿੱਤਾ। ਭਾਈ ਸਿੱਖੋ, ਤੁਸੀਂ ਸਾਧ ਸੰਗਤ ਵਿੱਚ ਬੈਠਿਆ ਕਰੋ, ਇਸ ਗੁਰੂ ਕੇ ਸਿੱਖਾਂ ਲਈ ਸੱਚਖੰਡ ਹੈ। ਕਈ ਵਾਰ ਗੁਰਮੁਖੋ ਜਦੋਂ ਕੋਈ ਜੀਵ ਨਾ ਸਰੀਰ ਛੱਡ ਜਾਂਦਾ ਹੈ, ਤੇ ਫਿਰ ਉਹਦੇ ਸਤਿਕਾਰ ਲਈ ਇੱਕ ਸ਼ਬਦ ਵਰਤਿਆ ਜਾਂਦਾ, ਸੱਚਖੰਡ ਵਾਸੀ ਹੁੰਦਾ ਜੀ। ਇੱਕ ਵਾਰ ਸਾਰੇ ਆਖੋ ਵਾਹਿਗੁਰੂ। ਸੱਚਖੰਡ ਵਾਸੀ ਫਲਾਨਾ ਸਿੰਘ, ਇੱਦਾਂ ਸ਼ਬਦ ਵਰਤੇ ਜਾਂਦੇ ਗੁਰਮੁਖੋ ਸਤਿਕਾਰ ਦੇ ਲਈ। ਪਰ ਚੇਤਾ ਰੱਖੋ, ਜੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਨੂੰ ਆਧਾਰ ਬਣਾਈਏ ਤੇ ਸੱਚਖੰਡ ਵਸੈ ਨਿਰੰਕਾਰ। ਸੱਚਖੰਡ ਉਹ ਥਾਂ ਹੈ ਜਿੱਥੇ ਨਿਰੰਕਾਰ ਦਾ ਵਾਸਾ ਹੈ, ਉਹ ਸੱਚਖੰਡ ਹੈ ਨਾ। ਤੇ ਗੁਰਮੁਖੋ, ਨਿਰੰਕਾਰ ਦਾ ਵਾਸਾ ਕਿੱਥੇ ਹੈ? ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਸੰਗਤ ਵਿੱਚ ਨਿਰੰਕਾਰ ਵਾਹਿਗੁਰੂ ਜੀ ਆਪ ਵਸਦੇ ਨੇ। ਇਹਦਾ ਅਰਥ ਬਣਿਆ ਕਿ ਸਾਧ ਸੰਗਤ ਹੀ ਸੱਚਖੰਡ ਹੈ, ਕਿਉਂਕਿ ਇੱਥੇ ਨਿਰੰਕਾਰ ਦਾ ਵਾਸ ਹੈ। ਕਿਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਗੁਰੂ ਅਰਜਨ ਸਾਹਿਬ ਨੇ ਗੁਰਮੁਖੋ ਬਚਨ ਕਿਹਾ, ਤਹਾਂ ਬੈਕੁੰਠ ਜਹ ਕੀਰਤਨ ਤੇਰਾ। ਬਚਨ ਹੈ, ਤਹਾਂ ਬੈਕੁੰਠ ਜਹਾਂ ਕੀਰਤਨ ਤੇਰਾ। ਹੇ ਵਾਹਿਗੁਰੂ, ਜਿੱਥੇ ਤੇਰੀ ਕੀਰਤੀ ਦੇ ਸ਼ਬਦ ਗਾਇਨ ਹੁੰਦੇ ਨੇ ਉਹ ਬੈਕੁੰਠ ਹੈ। ਉਹ ਕੀ ਹੈ? ਬੈਕੁੰਠ ਹੈ, ਸੱਚਖੰਡ ਹੈ, ਸਵਰਗ ਹੈ। ਤਹਾਂ ਬੈਕੁੰਠ ਜਹ ਕੀਰਤਨ ਤੇਰਾ, ਤੂੰ ਆਪੇ ਸ਼ਰਧਾ ਲਾਇਆ। ਆਪਣੇ ਗੁਰਸਿੱਖਾਂ ਨੂੰ ਤੂੰ ਆਪ ਹੀ ਸ਼ਰਧਾ ਤੇ ਸਿਦਕ ਦੀ ਦਾਤ ਬਖਸ਼ਿਸ਼ ਕਰਦਾ ਹੈ। ਜਿੱਥੇ ਵਾਹਿਗੁਰੂ ਤੇਰੀ ਕੀਰਤੀ ਹੁੰਦੀ ਹੈ ਉਹ ਥਾਂ ਬੈਕੁੰਠ ਹੈ। ਕਹੁ ਕਬੀਰ ਇਹ ਕਹੀਐ ਕਾਹੇ, ਸਾਧ ਸੰਗਤ ਬੈਕੁੰਠੇ ਆਹੇ। ਹੇ ਕਬੀਰ ਕਹਿੰਦਾ ਹੈ, ਹੋਰ ਕਿਸੇ ਥਾਂ ਨੂੰ ਕਿੰਜ ਇੰਜ ਕਹਿ ਦਈਏ, ਜਿੱਥੇ ਸਾਧ ਸੰਗਤ ਹੈ, ਜਿੱਥੇ ਗੁਰੂ ਦੀ ਸੰਗਤ ਹੈ, ਉਹੀ ਬੈਕੁੰਠ ਹੈ। 68 ਤੀਰਥ ਜਹ ਸਾਧ ਪਗ ਧਰੈ, ਤੈ ਬੈਕੁੰਠ ਜਹ ਨਾਮ ਉਚਰੈ। ਜਿੱਥੇ ਨਾਮ ਜਪਿਆ ਜਾਂਦਾ ਉਹ ਬੈਕੁੰਠ ਹੈ, ਉਹ ਸਵਰਗ ਹੈ, ਉਹ ਸੱਚਖੰਡ ਹੈ। ਹੁਣ ਗੁਰਮੁਖੋ ਬਾਣੀ ਵਿੱਚੋਂ ਇਹ ਪ੍ਰਮਾਣ ਸਾਨੂੰ ਮਿਲਦੇ ਨੇ, ਜਿੱਥੇ ਰੱਬ ਦੀ ਕੀਰਤੀ ਹੁੰਦੀ ਹੈ ਉਹ ਸੱਚਖੰਡ ਹੈ, ਜਿੱਥੇ ਨਿਰੰਕਾਰ ਦਾ ਵਾਸ ਹੈ ਉਹ ਸੱਚਖੰਡ ਹੈ, ਜਿੱਥੇ ਰੱਬ ਦੇ ਪਿਆਰੇ ਸਾਧ ਜਨ ਬੈਠਦੇ ਨੇ ਉਹ ਸੱਚਖੰਡ ਹੈ, ਬੈਕੁੰਠ ਹੈ। ਇਹ ਸਾਰੀਆਂ ਚੀਜ਼ਾਂ ਇੱਕੋ ਥਾਂ ਤੇ ਹੁੰਦੀਆਂ ਨੇ ਗੁਰੂ ਕੀ ਸੰਗਤ ਦੇ ਵਿੱਚ, ਜਿੱਥੇ ਗੁਰੂ ਕੇ ਸਿੱਖਾਂ ਦੀ ਸੰਗਤ ਜੁੜਦੀ ਹੈ ਗੁਰਮੁਖ।
ਸਿੱਖ ਰੋਜ਼ਾਨਾ ਹੀ ਸੱਚਖੰਡ ਦਾ ਵਾਸੀ ਹੈ। ਇੱਕ ਵਾਰ ਸਾਰੇ ਆਖੋ ਵਾਹਿਗੁਰੂ। ਹੈ ਨਾ ਗੁਰਮੁਖੋ? ਜੇ ਗੁਰਬਾਣੀ ਨੇ ਸਾਧ ਸੰਗਤ ਨੂੰ ਸੱਚਖੰਡ ਕਿਹਾ ਤੇ ਜਿਹੜਾ ਸਿੱਖ ਗੁਰਮੁਖੋ ਰੋਜ਼ਾਨਾ ਸਤਸੰਗਤ ਵਿੱਚ ਬੈਠਦਾ, ਅੰਦਰ ਇਹ ਭਾਵਨਾ, ਇਹ ਭਰੋਸਾ ਬਣੇ, ਮੈਂ ਰੋਜ਼ਾਨਾ ਹੀ ਸੱਚਖੰਡ ਵਿੱਚ ਬੈਠਦਾ ਹਾਂ। ਤੇ ਜਿਹੜਾ ਜਿਉਂਦੇ ਜੀ ਸੱਚਖੰਡ ਰੂਪੀ ਸਾਧ ਸੰਗਤ ਵਿੱਚ ਨਹੀਂ ਬੈਠਾ, ਉਹਨੂੰ ਮਰਨ ਤੋਂ ਬਾਅਦ ਕਿਤੇ ਥਾਂ ਨਹੀਂ ਮਿਲਣੀ। ਜੇ ਮਰਨ ਤੋਂ ਬਾਅਦ ਸੱਚਖੰਡ ਚਾਹੀਦਾ ਤੇ ਭਾਈ ਜਿਉਂਦੇ ਜੀ ਸਾਧ ਸੰਗਤ ਰੂਪੀ ਸੱਚਖੰਡ ਵਿੱਚ ਬੈਠਣਾ ਪਏਗਾ। ਈਹਾ ਖਾਟ ਚਲੋ ਹਰ ਲਾਹਾ, ਲਾਹਾ ਤੇ ਇੱਥੇ ਖੱਟਣਾ ਪਏਗਾ ਨਾ, ਘਾਲਣਾ ਤੇ ਇੱਥੇ ਘਾਲਣੀ ਪਏਗੀ, ਕਮਾਈ ਤੇ ਗੁਰਮੁਖੋ ਇੱਥੇ ਕਰਨੀ ਪਏਗੀ। ਦੁਨਿਆਵੀ ਬੰਦਾ ਵੀ ਗੁਰਮੁਖੋ ਦੁਕਾਨ ਤੇ ਬੈਠ ਕੇ ਬਾਜ਼ਾਰ ਦੇ ਵਿੱਚ ਕਮਾਈ ਕਰਦਾ ਤੇ ਉਹ ਕਮਾਈ ਨਾਲ ਘਰ ਵਿੱਚ ਵਾਹਿਗੁਰੂ। ਇੱਕ ਵਾਰ ਸਾਰੇ ਆਖੋ ਵਾਹਿਗੁਰੂ। ਗੁਰਮੁਖੋ ਬਾਜ਼ਾਰ ਵਿੱਚ ਕਮਾਈ ਕਰਦਾ ਹੈ, ਖੇਤ ਵਿੱਚ ਕਮਾਈ ਕਰਦਾ ਹੈ ਤੇ ਫਿਰ ਉਸ ਕਮਾਈ ਦੇ ਸਹਾਰੇ ਆਪਣੇ ਘਰ ਵਿੱਚ ਸੁੱਖ ਨਾਲ ਬੈਠਦਾ ਹੈ। ਸੁੱਖ ਨਾਲ ਘਰ ਵਿੱਚ ਤਾਂ ਹੀ ਬੈਠੇਗਾ ਨਾ ਜੇ ਬਾਹਰ ਕਮਾਈ ਕੀਤੀ ਹੋਵੇਗੀ। ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੇ ਹੀ ਕਿਹਾ, ਆਗੇ ਬੈਠਣਾ ਤੇਰਾ ਸੁਹੇਲਾ ਤਾਂ ਹੋਏਗਾ ਜੇ ਜਿਉਂਦੇ ਜੀ ਘਾਲ ਕਮਾਈ ਕੀਤੀ ਹੋਵੇਗੀ। ਈਹਾ ਖਾਟ ਚਲੋ ਹਰ ਲਾਹਾ ਆਗੈ ਬਸਨ ਸੁਹੇਲਾ। ਰੱਬ ਦੇ ਦਰਬਾਰ ਤੇਰਾ ਮੁਖ ਉਜਲਾ ਤਾਂ ਹੋਵੇਗਾ ਜਦੋਂ ਤੂੰ ਜਿਉਂਦੇ ਜੀ ਨਾਮ ਧਿਆਇਆ ਹੋਵੇਗਾ। ਨਾਨਕ ਤੇ ਮੁਖ ਉਜਲੇ, ਹੇ ਨਾਨਕ ਰੱਬ ਦੀ ਦਰਗਾਹ ਉਹਨਾਂ ਦੇ ਮੁਖ ਉਜਲੇ ਨੇ। ਕਿੰਨਾਂ ਦੇ? ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ। ਤੋ ਅੱਜ ਭਾਈ ਗੁਰਦਾਸ ਸਾਹਿਬ ਜੀ ਗੁਰਮੁਖੋ ਜੋ ਬਖਸ਼ਿਸ਼ ਸਾਨੂੰ ਕਰਦੇ ਨੇ, ਇਹ 29ਵੀਂ ਵਾਰ ਦੀ ਆਰੰਭਤਾ ਦੇ ਵਿੱਚ ਸਾਧ ਸੰਗਤ ਸੱਚਖੰਡ ਵਸਾਇਆ, ਗੁਰੂ ਨਾਨਕ ਸਾਹਿਬ ਜੀ ਦਾ ਮੰਗਲ ਕਰਦਿਆਂ ਹੋਇਆਂ ਇਹ ਬਚਨ ਉਚਾਰਨ ਕੀਤੇ ਹੈ। ਆਓ ਇੱਕ ਇੱਕ ਕਰਕੇ ਆਪਾਂ ਇਹ ਬਚਨ ਨੂੰ ਸਮਝਦੇ ਹਾਂ। ਆਦ ਪੁਰਖ ਆਦੇਸ ਹੈ, ਇਹਨੂੰ ਨਾ ਆਦੇਸ਼ ਨਹੀਂ ਪੜ੍ਹਨਾ, ਇਹਨੂੰ ਕੀ ਪੜ੍ਹਨਾ? ਆਦੇਸ਼।
ਆਦੇਸ਼ ਦਾ ਅਰਥ ਹੁੰਦਾ ਹੁਕਮ। ਇਹ ਕੀ ਹੈ? ਆਦੇਸ਼। ਸੱਸੇ ਦੇ ਪੈਰ 'ਚ ਬਿੰਦੀ ਨਹੀਂ ਲਾਉਣੀ। ਆਦੇਸ਼ ਦਾ ਕੀ ਅਰਥ ਹੈ? ਨਮਸਕਾਰ। ਆਦੇਸ਼ ਤਿਸ ਹੈ ਆਦੇਸ਼, ਨਮਸਕਾਰ ਹੈ ਉਸ ਪਰਮਾਤਮਾ ਨੂੰ ਨਮਸਕਾਰ ਹੈ। ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ, ਜਿਹੜਾ ਮੁੱਢ ਤੋਂ ਹੈ, ਨਿਹਕਲੰਕ ਹੈ। ਆਦ ਅਨੀਲ ਅਨਾਦ, ਜਿਹਦਾ ਅੰਤ ਕੋਈ ਨਹੀਂ ਹੈ, ਅਨਾਹਤ ਜਿਹਦਾ ਨਾਸ਼ ਨਹੀਂ ਹੋ ਸਕਦਾ, ਜਿਹੜਾ ਜੁਗਾਂ ਜੁਗਾਂ ਤੋਂ ਹੀ ਸੰਸਾਰ ਵਿੱਚ ਵਸਿਆ ਹੋਇਆ ਹੈ। ਜੁਗ ਜੁਗ ਏਕੋ ਵੇਸ, ਉਹਦਾ ਕੋਈ ਵੇਸ ਵੀ ਨਹੀਂ ਹੈ ਜੋ ਬਦਲਦਾ ਹੋਵੇ ਰੋਜ਼ਾਨਾ। ਉਹ ਹੈ ਉਸ ਪਰਮਾਤਮਾ ਨੂੰ ਆਦੇਸ਼ ਹੈ, ਭਾਵ ਨਮਸਕਾਰ ਹੈ। ਇਸ ਕਰਕੇ ਆਦ ਪੁਰਖ ਆਦੇਸ਼ ਹੈ, ਉਸ ਆਦ ਮੁੱਢ ਤੋਂ ਜੋ ਇੱਕ ਵਾਹਿਗੁਰੂ ਪਰਮੇਸ਼ਰ ਪੁਰਖ ਸਰਬ ਵਿਆਪਕ ਹੈ, ਉਸ ਨੂੰ ਨਮਸਕਾਰ ਹੈ ਮੇਰੀ। ਪੁੱਛਿਆ ਭਾਈ ਸਾਹਿਬ ਜੀ, ਭਾਈ ਗੁਰਦਾਸ ਜੀ, ਤੁਸੀਂ ਉਸ ਆਦ ਪੁਰਖ ਨੂੰ ਦੇਖਿਆ? ਤੇ ਭਾਈ ਗੁਰਦਾਸ ਸਾਹਿਬ ਨੇ ਕਿਹਾ ਹਾਂ, ਮੈਂ ਦੇਖਿਆ। ਬੜੇ ਧਿਆਨ ਨਾਲ ਸਮਝੋ ਗੁਰਮੁਖੋ, ਆ ਪਹਿਲਾ ਹੀ ਬਚਨ ਹੈ। ਗੁਰੂ ਕਿਆ ਸਿੱਖਾਂ ਨੇ ਭਾਈ ਗੁਰਦਾਸ ਸਾਹਿਬ ਜੀ ਨੂੰ ਪੁੱਛਿਆ, ਭਾਈ ਗੁਰਦਾਸ ਜੀ, ਕਿ ਤੁਸੀਂ ਆਦਿ ਪੁਰਖ ਨੂੰ ਵੇਖਿਆ ਜਿਹਨੂੰ ਨਮਸਕਾਰ ਕਰਦੇ ਹੋ? ਤੇ ਭਾਈ ਗੁਰਦਾਸ ਸਾਹਿਬ ਨੇ ਇਹ ਨਹੀਂ ਕਿਹਾ ਮੈਂ ਨਹੀਂ ਦੇਖਿਆ, ਕਹਿੰਦੇ ਹਾਂ ਮੈਂ ਦੇਖਿਆ। ਕਿੱਥੇ ਦੇਖਿਆ? ਕਹਿਣ ਲੱਗੇ ਉਹ ਆਦਿ ਪੁਰਖ ਹੈ ਜਿਹੜਾ, ਉਸ ਆਦਿ ਪੁਰਖ ਨੇ ਕਲਯੁਗ ਦੇ ਵਿੱਚ ਆਪਣਾ ਨਾਮ ਸਤਿਗੁਰੂ ਨਾਨਕ ਰੱਖ ਲਿਆ ਹੈ। ਆ ਬਚਨ ਹੈ, ਆਦਿ ਪੁਰਖ ਆਦੇਸ਼ ਹੈ ਸਤਿਗੁਰ ਸੱਚ ਨਾਉ ਸਦਵਾਇਆ। ਸਦਵਾਏ ਦਾ ਅਰਥ ਹੈ ਕਹਾਇਆ ਹੈ, ਰੱਖਿਆ ਹੋਇਆ ਹੈ। ਉਸ ਪਰਮੇਸ਼ਰ ਨੇ ਸਤਿਗੁਰ ਨਾਨਕ, ਸਤਿਗੁਰ ਦਾ ਕੀ ਅਰਥ ਗੁਰਮੁਖੋ? ਸਤਿਗੁਰ ਨਾਨਕ ਸੱਚਾ ਨਾਮ ਰੱਖਿਆ ਹੋਇਆ ਆਪਣਾ। ਅਰਥ ਕੀ ਬਣਿਆ? ਭਾਈ ਗੁਰਦਾਸ ਸਾਹਿਬ ਕਹਿੰਦੇ ਮੇਰੇ ਲਈ ਆਦਿ ਪੁਰਖ ਪਰਮੇਸ਼ਰ ਗੁਰੂ ਨਾਨਕ ਸਾਹਿਬ ਹੀ ਹਨ। ਇੱਕ ਵਾਰ ਆਖੋ ਵਾਹਿਗੁਰੂ। ਚਾਰ ਵਰਨ ਗੁਰ ਸਿੱਖ ਕਰ, ਐਸਾ ਕੀ ਦੇਖਿਆ? ਤੁਸੀਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਹੀ ਆਦਿ ਪੁਰਖ ਆਦੇਸ਼ ਕਰ ਰਹੇ ਹੋ, ਐਸਾ ਕੀ ਦੇਖਿਆ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਵਿੱਚ? ਬੜੇ ਗਹਿਰੇ ਬਚਨ ਨੇ ਗੁਰਮੁਖੋ, ਬੜੇ ਸਵਾਲ ਨੇ ਭਾਈ ਗੁਰਦਾਸ ਸਾਹਿਬ ਦੇ ਅੱਗੇ ਸਿੱਖਾਂ ਦੇ। ਤੇ ਭਾਈ ਗੁਰਦਾਸ ਸਾਹਿਬ ਕਹਿੰਦੇ ਕਿਹਾ ਗੁਰੂ ਨਾਨਕ ਸਾਹਿਬ ਨੇ ਕਿਰਪਾ ਕੀਤੀ, ਚਾਰ ਵਰਨ ਗੁਰਸਿੱਖ ਕਰ, ਚਾਰੇ ਵਰਨਾਂ ਦੇ ਲੋਕਾਂ ਨੂੰ ਗੁਰੂ ਦੀ ਸਿੱਖਿਆ ਵਾਲੇ ਕਰਕੇ। ਗੁਰਸਿੱਖ ਦਾ ਕੀ ਅਰਥ ਹੈ? ਗੁਰੂ ਦੀ ਸਿੱਖਿਆ ਵਾਲੇ ਕਰਕੇ ਬ੍ਰਾਹਮਣ ਨੂੰ, ਖੱਤਰੀ ਨੂੰ, ਸ਼ੂਦਰ ਨੂੰ, ਵੈਸ਼ ਨੂੰ, ਸਾਰੀਆਂ ਦਿਸ਼ਾਵਾਂ ਦੇ ਲੋਕਾਂ ਨੂੰ ਗੁਰੂ ਦੀ ਸਿੱਖਿਆ ਵਾਲੇ ਕਰਕੇ ਗੁਰਮੁਖ ਸੱਚਾ ਪੰਥ ਚਲਾਇਆ।
ਗੁਰਮੁਖਾਂ ਦਾ ਸੱਚਾ ਪੰਥ ਚਲਾ ਦਿੱਤਾ। ਕਿਹਨੇ? ਗੁਰੂ ਨਾਨਕ ਸਾਹਿਬ ਪਰਮੇਸ਼ਰ ਨੇ। ਤਾਂ ਨਮਸਕਾਰ ਹੈ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ। ਅਰਥ ਕੀ ਬਣਿਆ? ਗੁਰੂ ਨਾਨਕ ਸਾਹਿਬ ਜੀ ਦੀ ਘਾਲਣਾ ਨੂੰ ਨਮਸਕਾਰ ਹੈ ਗੁਰਮੁਖੋ, ਜੋ ਉਹਨਾਂ ਨੇ ਘਾਲਣਾ ਘਾਲੀ ਸੰਸਾਰ ਦੇ ਲਈ, ਚਾਰੇ ਵਰਨਾਂ ਦੇ ਲੋਕਾਂ ਨੂੰ ਇਕੱਠਾ ਕਰਕੇ। ਇੱਕ ਬੇਨਤੀ ਬੜੇ ਧਿਆਨ ਨਾਲ ਸਮਝੋ, ਇਹ ਸਵਾਲ ਨਾ ਆਮ ਹੀ ਗੁਰੂ ਕੇ ਸਿੱਖਾਂ ਵੱਲੋਂ ਕੀਤਾ ਜਾਂਦਾ ਹੈ। ਭਾਈ ਸਾਹਿਬ ਮੈਨੂੰ ਵੀ ਪੁੱਛ ਲੈਂਦੇ ਨੇ ਕਈ ਵਾਰ ਗੁਰਮੁਖ ਪਿਆਰੇ, ਭਾਈ ਸਾਹਿਬ ਜਦੋਂ ਹਿੰਦੂ ਵੀਰ ਸਾਡੇ ਘਰਾਂ 'ਚ ਆਉਂਦੇ ਨੇ, ਔਰ ਗੁਰਮੁਖੋ ਇਹ ਸਵਾਲ ਨਾ ਸਾਨੂੰ ਕਲੀਅਰ ਹੋਣੇ ਚਾਹੀਦੇ ਆ। ਅਸੀਂ ਕਈ ਵਾਰ ਸਾਰੀ ਜ਼ਿੰਦਗੀ ਉਲਝੇ ਰਹਿੰਦੇ ਹਾਂ ਵੀ ਹਾਏ ਪਤਾ ਨਹੀਂ ਕੀ ਗੱਲ, ਇਹਦਾ ਕੀ ਹੱਲ ਕੱਢੀਏ। ਭਾਈ ਸਾਹਿਬ ਉਹ ਸਾਡੇ ਗੁਰੂ ਨੂੰ ਮੱਥਾ ਟੇਕਦੇ ਆ, ਤੇ ਫਿਰ ਜਦੋਂ ਅਸੀਂ ਉਹਨਾਂ ਦੇ ਮੰਦਰ ਜਾਈਏ ਕਿ ਅਸੀਂ ਵੀ ਮੂਰਤੀ ਨੂੰ ਮੱਥਾ ਟੇਕੀਏ ਹੀ ਨਾ, ਇਹ ਹੁੰਦਾ ਨਾ, ਨਹੀਂ ਤੇ ਜੀ ਫਿਰ ਉਹ ਭਾਈਚਾਰਕ ਜਿਹੜੀ ਸਾਂਝ ਆ ਉਹ ਬਣਦੀ ਨਹੀਂ ਹੈ। ਜੇ ਹਿੰਦੂ ਵੀਰ ਸਾਡੇ ਗੁਰਦੁਆਰਾ ਸਾਹਿਬ ਆ ਕੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਨੇ, ਤੇ ਫਿਰ ਸਾਨੂੰ ਉਹਨਾਂ ਦੇ ਥਾਂ 'ਤੇ ਜਾ ਕੇ ਮੂਰਤੀ ਨੂੰ ਮੰਦਰ 'ਚ ਜਾ ਕੇ ਮੱਥਾ ਟੇਕਣਾ ਚਾਹੀਦਾ। ਕੀ ਕਰੀਏ ਜੀ? ਇੱਦਾਂ ਹੁੰਦਾ, ਕੀ ਕਰੀਏ ਜੀ? ਉਹ ਸਾਡੇ ਘਰੇ ਅਖੰਡ ਪਾਠ ਸਾਹਿਬ 'ਤੇ ਆਏ ਸੀ ਜੀ, ਤੇ ਫਿਰ ਸਾਨੂੰ ਉਹਨਾਂ ਨੇ ਆਪਣੇ ਜਗਰਾਤੇ 'ਤੇ ਬੁਲਾਇਆ ਸੀ, ਭਾਈ ਸਾਹਿਬ ਅਸੀਂ ਕੀ ਕਰੀਏ, ਉੱਥੇ ਜਾ ਕੇ ਤਾਂ ਮੱਥਾ ਟੇਕਣਾ ਪੈਣਾ ਮੂਰਤੀ ਨੂੰ, ਕੀ ਕਰੀਏ? ਇਹ ਸਵਾਲ ਹੁੰਦੇ ਨੇ ਨਾ ਆਮ ਤੌਰ 'ਤੇ। ਹਾਂਜੀ ਹੁੰਦੇ ਨਾ, ਔਰ ਅਸੀਂ ਕਹਿ ਦਿੰਦੇ ਕਰੀਏ ਕੀ? ਇੱਕ ਬੇਨਤੀ ਸਮਝੋ, ਗੱਲ ਮੰਦਰ ਜਾਂ ਗੁਰਦੁਆਰੇ ਦੀ ਨਹੀਂ ਹੈ, ਗੱਲ ਮੰਦਰ ਜਾਂ ਗੁਰਦੁਆਰੇ ਦੀ ਨਹੀਂ ਹੈ, ਗੱਲ ਹੈ ਅਸੀਂ ਮੱਥਾ ਟੇਕ ਕਿਹਨੂੰ ਰਹੇ ਹਾਂ। ਇੱਕ ਬੱਚੇ ਨੇ ਪਹਿਲੀ, ਮੈਂ ਸੌਖੀ ਉਦਾਹਰਨ ਦਿੰਦਾ, ਯਤਨ ਕਰਦਾ ਵੀ ਸੌਖੇ ਤਰੀਕੇ ਨਾਲ ਤੁਹਾਨੂੰ ਗੱਲ ਪਕੜ 'ਚ ਆਏ। ਇੱਕ ਬੱਚੇ ਨੇ ਪਹਿਲੀ ਕਲਾਸ ਪਾਸ ਕੀਤੀ, ਦੂਜੀ ਕਲਾਸ ਪਾਸ, ਤੀਜੀ, ਚੌਥੀ, ਪੰਜਵੀਂ, ਛੇਵੀਂ, ਸੱਤਵੀਂ, ਅੱਠਵੀਂ, ਨੌਵੀਂ, ਦਸਵੀਂ 'ਚ ਗੁਰਮੁਖ ਹੋ ਗਿਆ। ਉਹਨੇ 12ਵੀਂ ਕਲਾਸ ਪਾਸ ਕਰ ਲਈ। ਹੁਣ ਜਿਹੜਾ ਬੱਚਾ ਮਿਹਨਤ ਕਰਕੇ 12ਵੀਂ ਕਲਾਸ ਨੂੰ ਪਾਸ ਕਰ ਗਿਆ, ਉਹਨੂੰ ਤੁਸੀਂ ਇਹ ਕਹੋ ਵੀ ਪਹਿਲੀ ਕਲਾਸ ਵਿੱਚ ਜਾ ਕੇ ਬੈਠ। ਗੱਲ ਸਮਝ ਲੱਗ ਰਹੀ ਹੈ ਜੀ? ਹਾਂਜੀ ਭੈਣ ਜੀ, ਲੱਗ ਗਈ ਨਾ? ਹਾਂ। ਉਹਨੂੰ ਤੁਸੀਂ ਕਹੋ ਵੀ ਪਹਿਲੀ ਕਲਾਸ 'ਚ ਜਾ ਕੇ ਬੈਠ, ਉਹਨੇ ਕਹਿਣਾ ਮੈਂ ਸਾਰੀਆਂ ਕਲਾਸਾਂ ਲੰਘ ਕੇ ਇੱਥੋਂ ਤੱਕ ਪਹੁੰਚਿਆ।
ਇਸੇ ਤਰ੍ਹਾਂ ਅਰਥ ਕੀ ਬਣਿਆ ਭਾਈ, ਅਸੀਂ ਮੂਰਤੀਆਂ ਨੂੰ ਪਾਸ ਕਰਕੇ ਆਏ ਹਾਂ, ਹੁਣ ਅਸੀਂ ਇਸ ਉੱਚੀ ਪਦਵੀ ਤੇ ਪਹੁੰਚੇ ਹਾਂ ਜਿੱਥੇ ਕੇਵਲ ਸ਼ਬਦ ਨੂੰ ਹੀ ਗੁਰੂ ਮੰਨਿਆ ਜਾਂਦਾ ਹੈ। ਤੁਸੀਂ ਅਜੇ ਕਲਾਸਾਂ ਪਾਸ ਕਰਨੀਆਂ ਨੇ, ਸਾਨੂੰ ਪਿੱਛੇ ਮੁੜਨ ਵਾਸਤੇ ਨਾ ਕਹੋ, ਤੁਸੀਂ ਅੱਗੇ ਨੂੰ ਵਧੋ। ਸਾਰੇ ਆਖੋ ਵਾਹਿਗੁਰੂ। ਇਹੀ ਹੈ ਜੀ ਗੱਲ ਭਾਈ, ਸਾਨੂੰ ਪਿੱਛੇ ਮੁੜਨ ਨੂੰ ਨਾ ਕਹੋ, ਸਾਨੂੰ ਸ਼ਬਦ ਤੋਂ ਮੂਰਤੀ ਵੱਲ ਮੁੜਨ ਨੂੰ ਨਾ ਕਹੋ, ਪੱਥਰ ਵੱਲ ਮੁੜਨ ਵਾਸਤੇ ਨਾ ਕਹੋ। ਚੰਗਾ ਇਹ ਹੈ ਤੁਸੀਂ ਵੀ ਪੱਥਰ ਨੂੰ ਛੱਡ ਕੇ ਸ਼ਬਦ ਵੱਲ ਵਧੋ। ਅਰਥ ਇਹ ਹੈ, ਗੱਲ ਮੰਦਰ ਦੀ ਜਾਂ ਗੁਰਦੁਆਰੇ ਦੀ ਨਹੀਂ ਹੈ ਗੁਰਮੁਖੋ। ਕਿਉਂਕਿ ਜਿਹੜਾ ਉਹ ਪਤਾ ਕਿਉਂ ਕਿਹਾ ਜਾਂਦਾ ਵੀ ਤੁਸੀਂ ਸਾਡੇ ਮੰਦਰ ਆਓ, ਅਸੀਂ ਤੁਹਾਡੇ ਗੁਰਦੁਆਰੇ ਆਵਾਂਗੇ। ਉਹਦਾ ਇੱਕੋ ਹੀ ਕਾਰਨ ਹੁੰਦਾ, ਸਮਝਿਆ ਜਾਂਦਾ ਵੀ ਜਿਹੜਾ ਮੰਦਰ ਹੈ ਉਹ ਹਿੰਦੂਆਂ ਦਾ, ਗੁਰਦੁਆਰਾ ਸਿੱਖਾਂ ਦਾ। ਉਹ ਨਹੀਂ ਭਾਈ, ਇਹ ਗੁਰਦੁਆਰਾ ਸਿੱਖਾਂ ਦਾ ਨਹੀਂ ਹੈ, ਇਹ ਤੁਹਾਡਾ ਵੀ ਓਨਾ ਹੀ ਹੈ, ਇਹ ਹਿੰਦੂਆਂ ਦਾ ਵੀ ਓਨਾ ਹੀ ਹੈ। ਕਿਉਂ? ਕਿਉਂਕਿ ਇੱਥੇ 15 ਭਗਤਾਂ ਵਿੱਚੋਂ ਕਿੰਨੇ ਹਿੰਦੂ ਬੈਠੇ ਹੈ। ਇੱਥੇ ਮੁਸਲਮਾਨ ਵੀ ਆ ਸਕਦਾ ਭਾਈ।
ਤੇ ਉਹ ਹੋ ਜਾਏਗਾ ਨਾ, ਸਿੱਖਾਂ ਨੂੰ ਕਈ ਉਹ ਸੁਪੀਰੀਅਰ ਸਮਝਦੇ ਨੇ ਆਪਣੇ ਆਪ ਨੂੰ।
ਹਾਂ, ਇੱਦਾਂ ਲੱਗਦਾ ਵੀ ਸੁਪੀਰੀਅਰ ਸਮਝਦੇ ਨੇ, ਤੇ ਸੁਪੀਰੀਅਰ ਹੈ ਹੀ ਨੇ ਨਾ, ਸਮਝਦੇ ਕੀ ਨੇ, ਹੈ ਹੀ ਨੇ।
ਉਹਨਾਂ ਨਾਲ ਗੈਪ ਰਹੇਗਾ ਨਾ।
ਸਮਝ ਲੱਗ ਗਈ ਨਾ? ਸਿੱਖ ਸੁਪੀਰੀਅਰ ਸਮਝਦੇ ਨਹੀਂ ਆਪਣੇ ਆਪ ਨੂੰ, ਹੈ ਹੀ ਨੇ। ਤੁਸੀਂ ਕਹੋਗੇ ਕਿਵੇਂ? ਇੱਕ ਨਾ ਬਹੁਤ ਵੱਡਾ ਵਿਦਵਾਨ ਹੋਇਆ, ਹੁਣ ਮੈਨੂੰ ਨਾਮ ਨਹੀਂ ਉਹਦਾ ਯਾਦ ਆ ਰਿਹਾ। ਉਹਨੇ ਨਾ ਇੱਕ ਵਾਰੀ ਨਾ ਇੱਕ ਬਚਨ ਕਿਹਾ ਸੀ, ਕਹਿਣ ਲੱਗੇ ਸੀ ਸਿੱਖ ਹਿੰਦੂਆਂ ਦਾ ਸੁਧਰਿਆ ਹੋਇਆ ਰੂਪ ਹੈ। ਇੱਕ ਸ਼ਬਦ ਵਰਤਿਆ, ਸਿੱਖ ਹਿੰਦੂਆਂ ਦਾ ਸੁਧਰਿਆ ਹੋਇਆ ਰੂਪ ਹੈ। ਤੇ ਸਾਡੇ ਇੱਕ ਬਹੁਤ ਵੱਡੇ ਵਿਦਵਾਨ ਹੋਏ ਨੇ ਪ੍ਰਿੰਸੀਪਲ ਗੰਗਾ ਸਿੰਘ, ਉਹਨਾਂ ਨੇ ਕਿਹਾ ਇਹ ਸਾਡੇ ਲਈ ਕੋਈ ਦੁਖਦਾਈ ਬਿਆਨ ਨਹੀਂ ਹੈ, ਇਹ ਤਾਂ ਸਾਡੇ ਲਈ ਚੰਗਾ ਬਿਆਨ ਹੈ। ਠੀਕ ਹੈ, ਜੇ ਤੁਸੀਂ ਸਮਝਦੇ ਹੋ ਵੀ ਸਿੱਖ ਹਿੰਦੂਆਂ ਦਾ ਸੁਧਰਿਆ ਹੋਇਆ ਰੂਪ ਨੇ, ਫਿਰ ਦੇਸ਼ ਦਾ ਪ੍ਰਧਾਨ ਮੰਤਰੀ ਵਿਗੜਿਆ ਹੋਇਆ ਰੂਪ ਕਿਉਂ ਬਣੇ? ਸੁਧਰਿਆ ਹੋਇਆ ਰੂਪ ਬਣਾਓ। ਸਾਰੇ ਆਖੋ ਵਾਹਿਗੁਰੂ। ਫਿਰ ਦੇਸ਼ ਦਾ ਰਾਸ਼ਟਰਪਤੀ ਸੁਧਰਿਆ ਹੋਇਆ ਰੂਪ ਹੀ ਬਣਾਓ। ਫਿਰ ਸਾਰੇ ਪ੍ਰਾਂਤਾਂ ਦੇ ਜਿਹੜੇ ਮੁੱਖ ਮੰਤਰੀ ਨੇ ਉਹ ਸੁਧਰਿਆ ਹੋਇਆ ਰੂਪ ਹੀ ਬਣਾਓ। ਫਿਰ ਵਿਗੜੇ ਰੂਪ ਕਿਉਂ ਬਣਾਏ ਹੋਏ ਨੇ ਭਾਈ? ਗੱਲ ਪਕੜ ਚ ਆ ਰਹੀ ਹੈ ਜੀ? ਸਮਝੋ ਬੜੇ ਧਿਆਨ ਨਾਲ ਬੇਨਤੀ। ਇਸ ਕਰਕੇ ਗੱਲ ਗੁਰਮੁਖੋ ਹਿੰਦੂ ਸਿੱਖ ਦੀ ਨਹੀਂ ਹੈ।
ਆਸਥਾ ਦੀ ਵੀ ਹੈਗਾ ਨਾ ਕਿਸੇ ਤੇ।
ਹਾਂਜੀ, ਆਸਥਾ, ਹਾਂ ਬਿਲਕੁਲ।
ਆਸਥਾ ਹੋਣੀ ਚਾਹੀਦੀ।
ਹੁਣ ਦੂਜੀ ਗੱਲ ਭੈਣ ਜੀ ਨੇ ਕਿਹਾ ਵੀ ਆਸਥਾ, ਗੱਲ ਆਸਥਾ ਦੀ ਨਹੀਂ ਹੈ, ਗੱਲ ਆਸਥਾ ਹੈ ਕਿਹਦੇ ਤੇ?
ਗੱਲ ਆਸਥਾ ਹੈ ਕਿਹਦੇ ਤੇ? ਮੰਨ ਲਓ ਇੱਕ ਪਿਤਾ ਹੈ, ਉਹਦੇ ਤਿੰਨ ਪੁੱਤਰ ਨੇ। ਇੱਕ ਪਿਤਾ ਹੈ, ਉਹਦੇ ਤਿੰਨ ਪੁੱਤਰ ਨੇ। ਉਹਨਾਂ ਤਿੰਨਾਂ ਪੁੱਤਰਾਂ ਦੇ ਅੱਗੇ ਦੋ ਦੋ ਪੋਤਰੇ ਹੋ ਗਏ। ਸਮਝ ਲੱਗ ਗਈ ਜੀ ਗੱਲ? ਵੱਡਾ ਪਰਿਵਾਰ ਬਣ ਗਿਆ। ਹੁਣ ਜਿਹੜੇ ਪੋਤਰੇ ਨੇ ਉਹਨਾਂ ਦਾ ਪਿਓ ਇੱਕ ਨਹੀਂ ਆ, ਪਰ ਦਾਦਾ ਇੱਕ ਹੈ। ਹਾਂਜੀ, ਸਾਰੇ ਆਖੋ ਵਾਹਿਗੁਰੂ। ਆਪਣੀ ਗੱਲ ਪਕੜ ਚ ਆਈ? ਹਾਂ, ਉਹਨਾਂ ਦਾ ਪਿਓ ਇੱਕ ਨਹੀਂ ਹੈ, ਪਰ ਦਾਦਾ ਇੱਕ ਹੈ, ਜਿੱਥੋਂ ਸਾਰੇ ਕੁੱਲ ਚੱਲੀ ਹੈ। ਇਸੇ ਤਰ੍ਹਾਂ ਗੁਰਮੁਖੋ ਸਾਡੇ ਦੇਵੀ ਦੇਵਤੇ ਇੱਕ ਨਹੀਂ ਹੋ ਸਕਦੇ, ਪਰ ਸਾਡਾ ਰੱਬ ਤੇ ਇੱਕ ਹੈ, ਇੱਕ ਓੰਕਾਰ। ਜਿਵੇਂ ਸਾਰੇ ਪੋਤਰਿਆਂ ਦਾ ਪਿਓ ਇੱਕ ਨਹੀਂ ਹੈ, ਪਰ ਦਾਦਾ ਤੇ ਇੱਕੋ ਹੀ ਹੈ। ਇਸੇ ਤਰ੍ਹਾਂ ਸਾਰੇ ਸੰਸਾਰ ਦੇ ਸਾਰੇ ਧਰਮਾਂ ਦੇ ਲੋਕਾਂ ਦਾ ਗੁਰੂ ਦੇਵਤਾ ਇੱਕ ਨਹੀਂ ਹੋ ਸਕਦਾ, ਪਰ ਰੱਬ ਤੇ ਸਾਰਿਆਂ ਦਾ ਇੱਕ ਹੈ, ਜਿੱਥੋਂ ਸਾਰੇ ਪੈਦਾ ਹੋਏ ਹੈ। ਤੇ ਅਸੀਂ ਤਾਂ ਇਹ ਕਹਿੰਦੇ ਹੀ ਨਹੀਂ ਤੁਸੀਂ ਸਾਡੇ ਨੂੰ ਮੰਨੋ, ਅਸੀਂ ਤਾਂ ਕਹਿੰਦੇ ਹਾਂ ਭਾਈ ਇੱਕ ਓੰਕਾਰ ਨੂੰ ਮੰਨੋ, ਜਿਹਨੂੰ ਤੁਸੀਂ ਰਾਮ ਕਹਿੰਦੇ ਹੋ ਤੇ ਤੁਸੀਂ ਅੱਲਾ ਕਹਿੰਦੇ ਹੋ। ਗੁਰਮੁਖੋ ਗੁਰੂ ਘਰ ਦਾ ਤਾਂ ਉਪਦੇਸ਼ ਹੀ ਇਹ ਹੈ, ਕੋਈ ਬੋਲੇ ਰਾਮ ਰਾਮ ਕੋਈ ਖੁਦਾਈ। ਸਾਰੇ ਜਵਾਬ ਗੁਰਮੁਖੋ ਮਿਲ ਜਾਂਦੇ ਆ ਜੇ ਗੁਰੂ ਕੀ ਬਾਣੀ ਵਿੱਚੋਂ ਲੱਭ ਲਈਏ, ਸਾਰੇ ਮਿਲ ਜਾਂਦੇ ਆ। ਸਮਝਾਉਣ ਵਾਲੇ ਤੇ ਇਹਨਾਂ ਨੇ ਵਿਵਾਦ ਵਾਲੇ ਨਹੀਂ ਮਿਲਦੇ, ਸਮਝਾਉਣ ਵਾਲੇ ਮਿਲਦੇ ਆ। ਇਸ ਲਈ ਕਹਿਣ ਦਾ ਭਾਵ ਕੀ ਹੈ, ਜਿਹੜਾ ਗੁਰੂ ਗ੍ਰੰਥ ਸਾਹਿਬ ਹੈ ਨਾ ਗੁਰਮੁਖੋ, ਇਹ ਸਾਰਿਆਂ ਦਾ ਹੈ, ਇਹ ਕੇਵਲ ਇਕੱਲੇ ਸਿੱਖਾਂ ਦਾ ਨਹੀਂ ਹੈ। ਇੱਕ ਵਾਰ ਕਿਸੇ ਗੁਰਸਿੱਖ ਨੇ ਨਾ ਮੈਨੂੰ ਇੱਕ ਸਵਾਲ ਕੀਤਾ, ਚਲੋ ਹੁਣ ਗੱਲ ਚੱਲ ਪਈ, ਕਹਿਣ ਲੱਗਾ ਭਾਈ ਸਾਹਿਬ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਖੰਡੇ ਬਾਟੇ ਦੀ ਪਹੁਲ ਬਾਰੇ ਕਿਉਂ ਨਹੀਂ ਲਿਖਿਆ? ਚਲੋ ਹੁਣ ਗੱਲ ਚੱਲ ਪਈ, ਆਪਾਂ ਵੀ ਵਿਚਾਰ ਲਈਏ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਖੰਡੇ ਬਾਟੇ ਦੀ ਪਹੁਲ ਬਾਰੇ ਕਿਉਂ ਨਹੀਂ ਲਿਖਿਆ ਵੀ ਭਾਈ ਖੰਡੇ ਬਾਟੇ ਦੀ ਪਹੁਲ ਲੈਣੀ ਜ਼ਰੂਰੀ ਹੈ? ਨਹੀਂ ਲਿਖਿਆ ਨਾ। ਅੱਛਾ, ਦੂਜਾ ਗੁਰਮੁਖੋ ਵਾਹਿਗੁਰੂ ਹੀ ਜਪਣਾ ਹੈ, ਇਹ ਵੀ ਗੁਰੂ ਗ੍ਰੰਥ ਸਾਹਿਬ 'ਚ ਨਹੀਂ ਹੈ। ਕਿਉਂ ਨਹੀਂ ਹੈ? ਭਾਵੇਂ ਕਦੇ ਮਨ 'ਚ ਆਇਆ ਵੀ ਕਿਉਂ ਨਹੀਂ ਹੈ? ਉਹਦਾ ਵੀ ਇਹੀ ਕਾਰਨ ਹੈ। ਜੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਇਹ ਹੁਕਮ ਕਰਦੀ ਕਿ ਖੰਡੇ ਬਾਟੇ ਦੀ ਪਹੁਲ ਲੈਣੀ ਭਾਈ ਹਰ ਇੱਕ ਲਈ ਜ਼ਰੂਰੀ ਹੈ, ਤੇ ਫਿਰ ਇਹ ਇਕੱਲੇ ਸਿੱਖਾਂ ਦਾ ਬਣ ਜਾਣਾ ਸੀ, ਫਿਰ ਇਕੱਲੇ ਸਿੱਖਾਂ ਦਾ ਬਣ ਜਾਣਾ ਸੀ, ਫਿਰ ਇਹ ਸਾਰਿਆਂ ਦਾ ਨਹੀਂ ਸੀ ਬਣਨਾ। ਕਿਉਂ? ਕਿਉਂਕਿ ਖੰਡੇ ਬਾਟੇ ਦੀ ਪਹੁਲ ਤਾਂ ਸਿੱਖਾਂ ਨੂੰ ਲੈਣੀ ਜ਼ਰੂਰੀ ਹੈ। ਜੇ ਇਹਦੇ 'ਚ ਇਹ ਕਿਹਾ ਜਾਂਦਾ ਵੀ ਸਿਰਫ ਭਾਈ ਵਾਹਿਗੁਰੂ ਹੀ ਜਪਣਾ ਹੈ, ਤੇ ਵਾਹਿਗੁਰੂ ਜਪਣਾ ਤਾਂ ਸਿੱਖਾਂ ਲਈ ਜ਼ਰੂਰੀ ਹੈ। ਹਿੰਦੂ ਤੇ ਰਾਮ ਰਾਮ ਵੀ, ਗੋਪਾਲ ਗੋਪਾਲ, ਨਰਾਇਣ ਨਰਾਇਣ ਵੀ ਜਪ ਸਕਦੇ ਆ, ਕਿਉਂਕਿ ਨਰਾਇਣ ਗੋਪਾਲ ਰਾਮ ਸ਼ਬਦ ਵੀ ਬਾਣੀ 'ਚ ਪਰਮੇਸ਼ਰ ਲਈ ਆਇਆ।
ਆਇਆ ਨਾ ਗੁਰਮੁਖੋ? ਇਸ ਕਰਕੇ ਕਿਹਾ ਗਿਆ ਗੱਲ ਵਾਹਿਗੁਰੂ ਜਪਣ ਦੀ ਨਹੀਂ ਹੈ, ਕੋਈ ਬੋਲੇ ਰਾਮ ਰਾਮ ਕੋਈ ਖੁਦਾਏ। ਇਸ ਕਰਕੇ ਗੁਰਮੁਖੋ ਕਈ ਚੀਜ਼ਾਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਵਿੱਚ ਨਹੀਂ ਲਿਖੀਆਂ ਗਈਆਂ। ਉਹਦਾ ਇੱਕੋ ਹੀ ਕਾਰਨ ਹੈ ਵੀ ਇਹ ਸਾਰਿਆਂ ਦਾ ਸਾਂਝਾ ਹੈ। ਇਹਨੂੰ ਹਿੰਦੂ ਇਹ ਨਾ ਕਹਿਣ ਵੀ ਸਾਡਾ ਤੇ ਹੈ ਹੀ ਨਹੀਂ ਹੈ, ਮੁਸਲਮਾਨ ਕਹਿਣ ਸਾਡਾ ਤੇ ਹੈ ਹੀ ਨਹੀਂ ਹੈ। ਇਹਦੇ ਵਿੱਚ ਮੁਸਲਮਾਨ ਵੀ ਕੋਈ ਆਇਆ, ਉਹਦੇ ਲਈ ਵੀ ਉਪਦੇਸ਼ ਹੈ, ਉੱਠ ਫਰੀਦਾ ਉਜੂ ਸਾਜ ਸੁਬਾ ਨਿਵਾਜ ਗੁਜ਼ਾਰ। ਕੌਣ ਕਹਿ ਰਿਹਾ ਹੈ? ਇਹ ਕੁਰਾਨ ਨਹੀਂ ਕਹਿ ਰਹੀ। ਇਹ ਕੌਣ ਕਹਿ ਰਿਹਾ? ਇਹ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿ ਰਿਹਾ। ਰਾਮ ਜਪੋ ਜੀ ਐਸੇ ਐਸੇ, ਰਾਮ ਨੂੰ ਜਪਿਆ ਕਰ। ਕਿਹੜੇ ਰਾਮ ਨੂੰ? ਜਿਹੜਾ ਸਾਰੀਆਂ ਥਾਵਾਂ ਤੇ ਰਮਿਆ ਹੋਇਆ ਹੈ। ਕਿਹਾ ਨਾ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਇਹ ਨਹੀਂ ਕਿਹਾ ਜਿਵੇਂ ਬਾਬਾ ਦੀਪ ਸਿੰਘ ਨੇ ਜਪਿਆ, ਇਹ ਨਹੀਂ ਕਿਹਾ ਜਿਵੇਂ ਭਾਈ ਮਣੀ ਸਿੰਘ ਨੇ ਜਪਿਆ। ਕੀ ਕਿਹਾ? ਉਹ ਜਿਵੇਂ ਤੁਹਾਡੇ ਧਰਮ ਦੇ ਵਿੱਚ ਪ੍ਰਹਿਲਾਦ ਤੇ ਧਰੂ ਨੇ ਜਪਿਆ, ਤੁਸੀਂ ਵੀ ਉਵੇਂ ਜਪ ਲਓ। ਸਾਰੇ ਆਖੋ ਵਾਹਿਗੁਰੂ। ਇਹ ਹੈ ਗੁਰਮੁਖੋ ਗੁਰੂ ਗ੍ਰੰਥ ਸਾਹਿਬ ਜੀ ਦੀ ਸਰਵੋਤਮਤਾ, ਸਾਰਿਆਂ ਦਾ ਸਾਂਝਾ ਹੈ, ਸਾਰਿਆਂ ਦਾ, ਜੋ ਇਸ ਗੁਰੂ ਦੀ ਸਿੱਖਿਆ ਨੂੰ ਮੰਨ ਲੈਂਦਾ ਹੈ, ਜੋ ਗੁਰੂ ਗ੍ਰੰਥ ਸਾਹਿਬ ਸਿੱਖਿਆ ਨੂੰ ਮੰਨ ਲੈਂਦਾ ਹੈ, ਉਹਨਾਂ ਸਾਰਿਆਂ ਦਾ ਹੈ ਗੁਰਮੁਖੋ। ਇਸ ਕਰਕੇ ਚਾਰ ਵਰਨ ਗੁਰਸਿੱਖ ਕਰ ਗੁਰਮੁਖ ਸੱਚਾ ਪੰਥ ਚਲਾਇਆ, ਸਾਧ ਸੰਗਤ ਮਿਲ ਗਾਵੰਦੇ। ਤੇ ਗੁਰਸਿੱਖ ਕਰਦੇ ਕੀ ਨੇ? ਸਾਧ ਸੰਗਤ ਵਿੱਚ ਬੈਠ ਕੇ ਪਰਮੇਸ਼ਰ ਦੇ ਗੁਣਾਂ ਨੂੰ ਗਾਉਂਦੇ ਨੇ। ਕੀ ਹੁਣ ਮੰਦਰ ਵਿੱਚ ਪਰਮੇਸ਼ਰ ਦੇ ਗੁਣ ਗਾਏ ਜਾਂਦੇ ਨੇ? ਨਹੀਂ ਨਾ। ਕਿਤੇ ਕਿਤੇ ਬ੍ਰਹਮਾ ਦੇ ਗਾਏ ਜਾਂਦੇ ਆ, ਕਦੇ ਕਾਲੀ ਮਾਤਾ ਦੇ ਗਾਏ ਜਾਂਦੇ ਆ, ਕਿਤੇ ਗੁਰਮੁਖੋ ਵੈਸ਼ਨੂੰ ਦੇ ਗਾਏ ਜਾਂਦੇ ਆ, ਇੱਦਾਂ ਹੀ ਗਾਏ ਜਾਂਦੇ ਨੇ। ਪਰ ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਦੇ ਵਿੱਚ ਗੁਰਮੁਖੋ ਸਿਫਤ ਸਲਾਹ ਕੇਵਲ ਇੱਕ ਓੰਕਾਰ, ਇੱਕ ਵਾਹਿਗੁਰੂ ਪਰਮੇਸ਼ਰ ਦੀ ਹੁੰਦੀ ਹੈ, ਕਿਸੇ ਸਰੀਰ ਦੀ ਨਹੀਂ ਹੁੰਦੀ। ਸਤਸੰਗਤ ਕੈਸੀ ਜਾਣੀਐ ਜਿੱਥੈ ਏਕੋ ਨਾਮ, ਇੱਕ ਦੇ ਨਾਮ ਦਾ ਹੀ ਵਿਖਿਆਨ ਹੁੰਦਾ ਹੈ। ਇਹ ਹੈ ਇਹ ਗੁਰੂ ਦੀ ਮਹਿਮਾ ਗੁਰਮੁਖੋ ਇੰਨੀ ਵੱਡੀ ਹੈ, ਗਲਵੱਕੜੀ ਬਹੁਤ ਵੱਡੀ ਹੈ ਨਾ ਬਾਬੇ ਦੀ, ਸਾਰੇ ਆ ਜਾਂਦੇ ਆ ਇੱਦਾਂ। ਸਾਧ ਸੰਗਤ ਮਿਲ ਗਾਵੰਦੇ ਸਤਿਗੁਰ ਸ਼ਬਦ ਅਨਾਹਦ ਵਾਇਆ। ਸਤਿਗੁਰੂ ਨੇ ਸਿੱਖਾਂ ਦੀ ਝੋਲੀ ਦੇ ਵਿੱਚ ਗੁਰੂ ਕਾ ਸ਼ਬਦ ਪਾਇਆ ਹੈ ਤੇ ਗੁਰੂ ਕੇ ਸਿੱਖ ਉਸ ਨੂੰ ਉਸੇ ਅਨਾਹਦ ਸ਼ਬਦ ਨੂੰ ਵਜਾਉਂਦੇ ਹਨ। ਗੁਰ ਸਾਖੀ ਉਪਦੇਸ਼ ਕਰ। ਭਾਈ ਗੁਰਦਾਸ ਸਾਹਿਬ ਕਹਿੰਦੇ ਸਿੱਖ ਗੁਰੂ ਦੀ ਸਿੱਖਿਆ ਤੇ ਆਪ ਚੱਲਦੇ ਨੇ, ਆਪ ਤਰੈ ਸੰਸਾਰ ਤਰਾਇਆ। ਹੋਰਨਾਂ ਨੂੰ ਚਲਾਉਂਦੇ ਨੇ, ਆਪ ਵੀ ਪਾਰ ਹੋ ਜਾਂਦੇ ਨੇ ਤੇ ਹੋਰਾਂ ਨੂੰ ਵੀ ਪਾਰ ਲਗਾ ਦਿੰਦੇ ਹਨ।
ਪਾਨ ਸੁਪਾਰੀ ਕਥ ਮਿਲ ਚੂਨੇ ਰੰਗ ਸੁਰੰਗ ਚੜਾਇਆ। ਜਿਵੇਂ ਪਾਨ, ਸੁਪਾਰੀ, ਕੱਥਾ ਤੇ ਗੁਰਮੁਖੋ ਚੂਨਾ ਇਕੱਠਾ ਮਿਲਦਾ ਹੈ ਨਾ, ਤੇ ਇੱਕ ਨਵਾਂ ਲਾਲ ਰੰਗ ਪੈਦਾ ਹੋ ਜਾਂਦਾ ਹੈ। ਇੱਕ ਬੜੇ ਧਿਆਨ ਨਾਲ ਸਮਝੋ, ਪਾਨ, ਸੁਪਾਰੀ, ਕੱਥਾ, ਚੂਨਾ ਜਦੋਂ ਗੁਰਮੁਖੋ ਮਿਲਾ ਦਿੱਤਾ ਜਾਂਦਾ ਹੈ ਤੇ ਇੱਕ ਨਵਾਂ ਲਾਲ ਰੰਗ ਬਣ ਜਾਂਦਾ ਹੈ। ਇਸੇ ਤਰ੍ਹਾਂ ਜਦੋਂ ਸਾਰੇ ਧਰਮਾਂ ਦੇ ਲੋਕ ਇੱਦਾਂ ਮਿਲ ਕੇ ਬੈਠਦੇ ਨੇ ਸਤਸੰਗਤ ਰੂਪੀ ਸੱਚਖੰਡ ਦੇ ਵਿੱਚ, ਤੇ ਫਿਰ ਨਵਾਂ ਪਰਮਾਤਮਾ ਦੇ ਪ੍ਰੇਮ ਦਾ ਰੰਗ ਪੈਦਾ ਹੁੰਦਾ ਹੈ। ਸਾਰੇ ਬੈਠਦੇ ਆ ਜਿੱਥੇ, ਸਾਰੇ ਹਿੰਦੂ ਵੀ, ਜੈਨੀ ਵੀ, ਬੋਧੀ ਵੀ, ਇਸਲਾਮ ਵਾਲਾ ਵੀ, ਖੱਤਰੀ ਵੀ, ਬ੍ਰਾਹਮਣ ਵੀ, ਸ਼ੂਦ ਵੀ, ਵੈਸ਼ ਵੀ, ਸਾਰੇ ਬੈਠਦੇ ਨੇ। ਤੇ ਗੁਰਮੁਖੋ ਫਿਰ ਨਵਾਂ ਪਰਮੇਸ਼ਰ ਦੇ ਪ੍ਰੇਮ ਦਾ ਰੰਗ ਪੈਦਾ ਹੁੰਦਾ ਹੈ। ਸਰੰਗ ਸੁਰੰਗ ਚੜਾਇਆ ਗਿਆਨ ਧਿਆਨ ਸਿਮਰਨ ਜੁਗਤ। ਜਿਹੜੇ ਗੁਰੂ ਦੀ ਸੰਗਤ ਵਿੱਚ ਬੈਠਦੇ ਆ ਉਹਨਾਂ ਦੇ ਕੋਲੇ ਗਿਆਨ ਦੀ ਜੁਗਤੀ ਵੀ ਹੈ। ਗੁਰਮੁਖੋ ਪਿੱਛੇ ਵਿਚਾਰਿਆ ਸੀ ਨਾ ਆਪਾਂ, ਗਿਆਨ ਕਿੱਦਾਂ ਦਾ ਚਾਹੀਦਾ, ਕਹਿੰਦੇ ਕੋਇਲ ਦੇ ਬੱਚਿਆਂ ਵਰਗਾ। ਯਾਦ ਹੈ ਜੀ ਗੁਰਸਿੱਖਾਂ ਨੂੰ? ਹਾਂ, ਧਿਆਨ ਕਿੱਦਾਂ ਦਾ ਚਾਹੀਦਾ, ਕਹਿੰਦੇ ਕੱਛੂ ਕੁੰਮੀ ਵਰਗਾ। ਸਿਮਰਨ ਕਿੱਦਾਂ ਦਾ ਚਾਹੀਦਾ, ਕੂੰਜ ਵਰਗਾ। ਪਿੱਛੇ ਵਿਚਾਰੀ ਸੀ ਆਪਾਂ ਇਹ ਗੱਲ। ਤੋ ਇਹ ਜੁਗਤੀ ਗੁਰਸਿੱਖਾਂ ਦੇ ਕੋਲ, ਕਿਹੜੇ ਗੁਰਸਿੱਖਾਂ ਦੇ ਕੋਲ? ਜਿਹੜੇ ਗੁਰੂ ਕੀ ਸੰਗਤ ਰੂਪੀ ਸੱਚਖੰਡ ਵਿੱਚ ਬੈਠਦੇ ਹੈ। ਉਹਨਾਂ ਨੂੰ ਪਤਾ ਹੈ ਗੁਰੂ ਨੇ ਸਾਨੂੰ ਕਿੱਦਾਂ ਦਾ ਗਿਆਨ ਬਖਸ਼ਿਆ, ਕਿੱਦਾਂ ਦਾ ਧਿਆਨ ਬਖਸ਼ਿਆ, ਸਿਮਰਨ ਕਿੱਦਾਂ ਦਾ ਕਰਨਾ ਹੈ। ਗੁਰਮਤਿ ਮਿਲ ਗੁਰ ਪੂਰਾ ਪਾਇਆ, ਉਹਨਾਂ ਨੇ ਗੁਰੂ ਦੀ ਮੱਤ ਲੈ ਕੇ ਪੂਰੇ ਗੁਰੂ ਨੂੰ ਪ੍ਰਾਪਤ ਕੀਤਾ ਹੈ। ਸਾਧ ਸੰਗਤ ਸੱਚਖੰਡ ਵਸਾਇਆ। ਇਸ ਕਰਕੇ ਭਾਈ ਗੁਰਸਿੱਖੋ, ਗੁਰੂ ਨਾਨਕ ਸਾਹਿਬ ਨੇ ਸੰਸਾਰ ਵਿੱਚ ਹੀ ਸੱਚਖੰਡ ਬਣਾਇਆ ਹੈ। ਤੇ ਗੁਰਮੁਖੋ ਉਹ ਸੱਚਖੰਡ ਕਿਹੜਾ ਹੈ? ਸਾਧ ਸੰਗਤ ਰੂਪੀ ਸੱਚਖੰਡ। ਇਸ ਕਰਕੇ ਜਿੰਨੇ ਬੈਠੇ ਹੋ ਨਾ, ਆਪਣੇ ਆਪ ਨੂੰ ਭਾਗਾਂ ਵਾਲੇ ਸਮਝਿਆ ਕਰੋ। ਗੁਰੂ ਗ੍ਰੰਥ ਸਾਹਿਬ ਇੰਨੀ ਕਿਰਪਾ ਕਰਦੇ ਹੈ, ਸਾਨੂੰ ਜਿਉਂਦੇ ਜੀ ਸੱਚਖੰਡ ਵਿੱਚ ਬਿਠਾਉਂਦੇ ਹੈ। ਆ ਸੱਚਖੰਡ ਹੈ ਗੁਰਮੁਖੋ ਜਿੱਥੇ ਆਪਾਂ ਬੈਠੇ ਹਾਂ, ਜਿੱਥੇ ਸੱਚ ਦੀ ਗੱਲ ਹੈ, ਇੱਕ ਦੀ ਗੱਲ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਵਾਹਿਗੁਰੂ ਸਾਹਿਬ ਜੀਓ।